ਜਿੱਥੇ ਜਾਣ ਪੰਜਾਬੀ, ਉੱਥੇ ਆਪਣਾ ਦੇਸ਼ ਵਸਾ ਲੈਂਦੇ। ਇਹ ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਦੋ ਨੌਜਵਾਨ ਪੰਜਾਬੀ ਗੱਭਰੂ ਹਰਜਿੰਦਰ ਕੰਦੋਲਾ ਤੇ ਸੁੱਖਾ ਬੋਹਾਨੀ ਜੀ, ਜਿਹੜੇ ਕਿ ਕਈ ਵਰ੍ਹਿਆਂ ਤੋਂ ਅਮਰੀਕਾ ਦੀ ਧਰਤੀ ਤੇ ਵਸਨੀਕ ਹੋ ਚੁੱਕੇ ਨੇ, ਪਰ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਝਲਕ ਨੂੰ ਹਮੇਸ਼ਾ ਪੇਸ਼ ਕਰਦੇ ਰਹਿੰਦੇ ਨੇ, ਚਾਹੇ ਫਿਰ ਮੇਲਿਆਂ ਦੀ ਜਾਂ ਫਿਰ ਰੰਗਾਰੰਗ ਪ੍ਰੋਗਰਾਮਾਂ ਦੀ। ਸੋ ਇਸੇ ਲੜੀ ਦੇ ਤਹਿਤ ਇੱਕ ਖੂਬਸੂਰਤ ਰੰਗਾਰੰਗ ਪ੍ਰੋਗਰਾਮ ਲੈ ਕੇ ਆ ਰਹੇ ਨੇ ਹਰਜਿੰਦਰ ਕੰਦੋਲਾ, ਸੁੱਖਾ ਬੋਹਾਨੀ ਤੇ ਸੁਚੇਤ ਟੀਵੀ, ਸੁੱਚਾ ਰੰਗ ਸੁਚੇਤ ਤੇ ਸੰਗ। ਮੈਂ ਗੁਰਪ੍ਰੀਤ ਪਨੇਸਰ, ON SKY TV ਵੱਲੋਂ ਇਸ ਟੀਮ ਨੂੰ ਬੈਸਟ ਆਫ ਲੱਕ ਹੈ। ਸੁੱਖਾ ਬੋਹਾਨੀ ਤੇ ਹਰਜਿੰਦਰ ਕੰਦੋਲਾ, ਸੁਚੇਤ ਟੀਵੀ ਦੇ ਵੱਲੋਂ ਪੇਸ਼ ਕੀਤਾ ਜਾ ਰਿਹਾ ਜੀ ਰੰਗਾਰੰਗ ਪ੍ਰੋਗਰਾਮ। ਤੇ ਇਸ ਪ੍ਰੋਗਰਾਮ ਦੇ ਹੋਸਟ ਨੇ ਬਹੁਤ ਰੰਗ ਮੰਚ ਦੇ ਬਾਦਸ਼ਾਹ ਜਸਵੰਤ ਸਿੰਘ ਸ਼ਾਹ, ਜਿਸ ਦੇ ਵਿੱਚ ਤੁਸੀਂ ਮਿਲੋਗੇ ਭੰਗੜੇ ਦੇ ਬਾਦਸ਼ਾਹ ਅਤੇ ਲੋਕ ਗੀਤਾਂ ਦੇ ਸ਼ਹਿਨਸ਼ਾਹ ਸਰਬਜੀਤ ਚੀਮਾ ਜੀ ਨੂੰ, ਤੇ ਨਾਲ ਦੀ ਨਾਲ ਬਾਗਾਂ ਦੀ ਕੋਇਲ ਸ਼ਿਪਰਾ ਗੋਇਲ ਤੇ ਹਾਸਿਆਂ ਦਾ ਪਿਟਾਰਾ ਤੁਹਾਡੇ ਸਾਰਿਆਂ ਦੇ ਅੱਗੇ ਖੋਲ੍ਹਣ ਜਾ ਰਹੇ ਨੇ ਜੀ ਕਾਕੇ ਸ਼ਾਹ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹੈ ਤੁਹਾਡਾ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡਾ ਆਪਣਾ ਕਾਕੇ ਸ਼ਾਹ ਤੇ ਇਹ ਨਿਊਜ਼ ਤੁਹਾਡੇ ਨਾਲ ਸਾਂਝੀ ਕਰਕੇ ਮੈਨੂੰ ਚੜ੍ਹਦਾ ਹੈ ਬਹੁਤ ਸਾਰਾ ਚਾਅ। ਜੀ ਹਾਂ ਦੋਸਤੋ, ਅਸੀਂ ਲੈ ਕੇ ਆ ਰਹੇ ਹਾਂ ਬਹੁਤ ਪਿਆਰਾ ਪੰਜਾਬੀ ਸ਼ੋਅ ਤੁਹਾਡੇ ਸ਼ਹਿਰ ਲੋਡਾਈ, ਯਾਨੀ ਕਿ ਕੈਲੀਫੋਰਨੀਆ ਦੇ ਵਿੱਚ। ਸੋ ਤੁਸੀਂ ਸਾਰੇ ਪਰਿਵਾਰਾਂ ਸਮੇਤ ਸਾਡੇ ਸ਼ੋਅ ਤੇ ਜ਼ਰੂਰ ਪਹੁੰਚੋ, ਜਿਸ ਦੇ ਵਿੱਚ ਬਹੁਤ ਪਿਆਰੇ ਪਿਆਰੇ ਸਿੰਗਰ, ਭੰਗੜੇ ਦਾ ਬਾਦਸ਼ਾਹ ਭਾਜੀ ਸਰਬਜੀਤ ਚੀਮਾ ਜੀ ਹੋਣਗੇ, ਬਾਗਾਂ ਦੀ ਕੋਇਲ ਸ਼ਿਪਰਾ ਗੋਇਲ ਹੋਏਗੀ ਤੇ ਤੁਹਾਨੂੰ ਹਸਾਏਗਾ ਬੇਪਰਵਾਹ ਤੁਹਾਡਾ ਆਪਣਾ ਕਾਕੇ ਸ਼ਾਹ। ਜੀ ਹਾਂ ਦੋਸਤੋ, ਤੁਹਾਡੇ ਸ਼ਹਿਰ ਲੋਡਾਈ ਕੈਲੀਫੋਰਨੀਆ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ 16 ਅਗਸਤ ਨੂੰ। ਹੋਰ ਵੀ ਜਾਣਕਾਰੀ ਲੈਣ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਹੋ ਸਾਡੇ ਪਿਆਰੇ ਵੀਰ ਹਰਜਿੰਦਰ ਸਿੰਘ ਕੰਦੋਲਾ ਸਾਹਿਬ ਤੇ ਸੁੱਖਾ ਬੋਹਾਨੀ ਜੀ ਨੂੰ। ਸੋ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਖੁੱਲ੍ਹਾ ਸੱਦਾ ਹੈ। ਸੋ ਅਸੀਂ ਕਰਾਂਗੇ ਤੁਹਾਡਾ ਇੰਤਜ਼ਾਰ, ਲੈ ਕੇ ਪਹੁੰਚੋ ਪੂਰਾ ਪਰਿਵਾਰ 16 ਅਗਸਤ ਨੂੰ ਤੁਹਾਡੇ ਸ਼ਹਿਰ ਲੋਡਾਈ ਕੈਲੀਫੋਰਨੀਆ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਮੈਂ ਤੁਹਾਡਾ ਆਪਣਾ ਤੇ ਆਪਣਾ ਲੋਕ ਗਾਇਕ ਦਲਵਿੰਦਰ ਦਿਆਲਪੁਰੀ। ਇੱਕ ਜਾਣਕਾਰੀ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਕੇ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਬਹੁਤ ਹੀ ਸਤਿਕਾਰਯੋਗ ਰਿਸਪੈਕਟੇਬਲ ਸੁੱਖ ਬਸੋਨੀ ਸਾਹਿਬ ਤੇ ਹਰਜਿੰਦਰ ਕੰਦੋਲਾ ਸਾਹਿਬ ਸੁਚੇਤ ਟੀਵੀ ਵਾਲੇ ਬਹੁਤ ਹੀ ਮੇਰੇ ਮਿੱਤਰ ਨੇ ਔਰ ਇੱਕ ਰਲ ਕੇ ਇੱਕ ਸ਼ੋਅ ਹੋਣ ਜਾ ਰਿਹਾ ਜੀ 16 ਅਗਸਤ 2025। ਦਿਨ ਬਹੁਤ ਵਧੀਆ, ਸੰਗਰਾਂਦ ਹੈ ਉਸ ਦਿਨ, ਸਾਉਣ ਦਾ ਮਹੀਨਾ ਚੜ੍ਹਨਾ ਜੀ। ਤੇ ਇਹਦੇ ਵਿੱਚ ਭੰਗੜੇ ਦੇ ਬਾਦਸ਼ਾਹ ਸਰਬਜੀਤ ਚੀਮਾ ਸਾਹਿਬ, ਰੰਗ ਰਾ ਰਾ ਰੀ ਰੀ ਔਰ ਸ਼ਿਲਪਾ ਗੋਇਲ ਜੀ, ਮੁੰਬਈ ਨਹੀਂ ਬਲਕਿ ਹਾਲੀਵੁੱਡ ਬਾਲੀਵੁੱਡ ਦੀ ਬਹੁਤ ਹੀ ਵਧੀਆ ਆਵਾਜ਼, ਆਪਣਾ ਫਨ ਦਾ ਮੁਜ਼ਾਹਰਾ ਕਰਨਗੇ ਤੇ ਹਾਸਿਆਂ ਦੇ ਬਾਦਸ਼ਾਹ ਕਾਕੇ ਸ਼ਾਹ ਜੀ ਲੋਕਾਂ ਨੂੰ ਹਸਾਉਣਗੇ। ਤੇ ਨਾਲ ਹੀ ਇਹ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਤੁਸੀਂ ਲੋਕੇਸ਼ਨ ਪਾ ਕੇ ਔਰ ਸ਼ੇਅਰ ਕਰ ਦੇਣੀ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਆ ਜਾਓ ਔਰ ਮੇਰੇ ਵੱਲੋਂ, ਦਲਵਿੰਦਰ ਦਿਆਲਪੁਰੀ ਵੱਲੋਂ ਸ਼ੋਅ ਕਰਾਉਣ ਵਾਲੇ ਪ੍ਰਮੋਟਰਾਂ ਨੂੰ, ਸਪੋਰਟਰਾਂ ਨੂੰ ਤੇ ਦਰਸ਼ਕਾਂ ਨੂੰ all the best, good luck.
Sponsor ਕੀਤਾ ਹੈ ਜੀ AH ਬ੍ਰਾਂਡਸ ਨੇ। ਤੁਸੀਂ ਸ਼ਿਰਕਤ ਕਰ ਸਕਦੇ ਹੋ ਇਸ ਪ੍ਰੋਗਰਾਮ ਦੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।